ਇਹਦੇ 'ਚ ਤਾਂ ਲੱਕੜ ਹੀ ਹੈ ਸਾਰੀ, ਇਹ ਲੱਕੜ ਦਾ ਹੀ ਤਿਆਰ ਕੀਤਾ ਸਾਰਾ ਇਹ। ਇਹਦੇ 'ਚ ਲੱਕੜ ਦਾ hall ਹੈ, panjali ਹੈ ਤੇ ਆਹ ਸਾਡਾ ਚੁੰਝੂ hall ਵੱਜਦਾ ਸੀ, ਆਹ ਉਲਟਾਵਾਂ hall ਹੈ, ਇਹ ਤਰਪਾਲੀ ਹੈ, ਨਰਮਾ ਸੀਲਦੇ ਸੀ ਇਹਦੇ ਨਾਲ। ਆਹ ਕਰਾਹਾ ਹੁੰਦਾ ਸੀ ਬਲਦਾਂ ਮਗਰ ਪਾਉਣ ਵਾਲਾ। ਸਾਡੇ ਪੁਰਾਣੇ ਜਦੋਂ ਅਸੀਂ ਕਣਕ ਵੱਢਦੇ ਸੀਗੇ, ਉਦੋਂ ਗੱਡਿਆਂ ਤੇ ਲੱਦਦੇ ਜਾਂ ਮੰਡਲੀਆਂ ਪੱਟਦੇ ਸੀ। ਇਹਨੂੰ ਤਾਂ ਢੀਂਗਾ ਕਹਿੰਦੇ ਸੀ, ਇਹਦੇ ਨਾਲ ਮੰਡਲੀ ਪੱਟੀ ਦੀ ਸੀ, ਲਾਈ ਦੀ ਸੀ। ਇਹ ਵੱਟਾਂ ਪਾਉਂਦੇ ਸੀ ਜਿੰਦਰੀ। ਇਹਨੂੰ ਬਘਿਆੜ ਵੀ ਕਹਿ ਦਿੰਦੇ ਸੀਗੇ, ਜਿਵੇਂ ਗੱਡਿਆਂ ਦੇ ਲਾਂਗਾ ਲੱਦਦੇ ਸੀਗੇ ਐਂ ਥੱਲਿਓਂ ਚੱਕ ਕੇ, ਤੇ ਨਰਮਾ ਵੀ ਲੱਦਿਆ ਜਾਂਦਾ ਸੀ ਇਹਦੇ ਨਾਲ। ਆਹ ਸਲੰਗਾ, ਇਹਦੇ ਨਾਲ ਛੋਲੇ ਕੁੱਟਦੇ ਹੁੰਦੇ ਸੀਗੇ। ਇਹ ਪਹਿਲਾਂ ਊਂ ਲੱਕੜ ਦੇ ਹੀ ਹੁੰਦੇ ਸੀਗੇ।
ਅੱਛਾ ਜੀ।
ਹਾਂਜੀ, ਇਹਨੂੰ ਪਿੰਜਣੀ ਕਹਿੰਦੇ ਹੁੰਦੇ ਸੀਗੇ।
ਇਹਨੂੰ ਜਿਹੜਾ ਸਾਈਡ ਤੇ ਬੰਨ੍ਹ ਕੇ ਰੱਖਦੇ ਸੀ।
ਹਾਂਜੀ, ਹਾਂਜੀ, ਇਹਨੂੰ ਪਿੰਜਣੀ ਕਹਿੰਦੇ ਹੁੰਦੇ ਸੀਗੇ। ਇਹ ਵਿੱਢ ਆ ਗਿਆ।
ਇਹ ਵਿੱਢ ਆ ਗਿਆ।
ਹਾਂਜੀ, ਹਾਂਜੀ।
ਠੀਕ ਹੈ।
ਇਹ ਆਹ ਜੂਲਾ ਆ ਗਿਆ ਅੱਗੇ। ਆਹ ਥੱਲੜੇ ਪਾਸੇ ਆ ਇੱਕ ਦੇ, ਉਹ ਵੇ। ਇਹ ਡਹੀਆਂ ਹੁੰਦੀਆਂ ਸੀਗੀਆਂ ਇਹਦੀਆਂ। ਹਾਂਜੀ, ਜਦੋਂ ਉੱਚਾ ਖੜ੍ਹਾ ਕਰਨਾ ਹੁੰਦਾ ਸੀ ਲਾਂਗੇ ਦਾ, ਉਦੋਂ ਇਹ ਡਹੀਆਂ ਲੱਗ ਜਾਂਦੀਆਂ ਸੀ ਥੱਲੇ ਦੀ।
ਫਿਰ ਤੁਸੀਂ ਇਹ ਕਾਹਦਾ ਤਿਆਰ ਕੀਤਾ, ਕਿੱਦਾਂ ਤਿਆਰ ਕੀਤਾ, ਕਿਹੜੀ ਕਿਹੜੀ ਇਹਦੇ ਵਿੱਚ ਚੀਜ਼ਾਂ ਪਾਈਆਂ, ਜਰਾ ਡਿਟੇਲ 'ਚ ਦੱਸੋ ਜੀ।
ਇਹਦੇ 'ਚ ਤਾਂ ਲੱਕੜ ਹੀ ਹੈ ਸਾਰੀ, ਇਹ ਲੱਕੜ ਦਾ ਹੀ ਤਿਆਰ ਕੀਤਾ ਸਾਰਾ ਇਹ।
ਤੇ ਕਿਹੜੀ ਕਿਹੜੀ ਚੀਜ਼ਾਂ ਰੱਖੀਆਂ ਹੋਈਆਂ ਬਣਾ ਕੇ ਤੁਸੀਂ ਇਹਦੇ ਵਿੱਚ?
ਇਹਦੇ 'ਚ ਲੱਕੜ ਦਾ hall ਹੈ, panjali ਹੈ ਤੇ ਆਹ ਸਾਡਾ ਚੁੰਝੂ hall ਵੱਜਦਾ ਸੀ, ਆਹ ਉਲਟਾਵਾਂ hall ਹੈ, ਇਹ ਤਰਪਾਲੀ ਹੈ, ਨਰਮਾ ਸੀਲਦੇ ਸੀ ਇਹਦੇ ਨਾਲ। ਆਹ ਕਰਾਹਾ ਹੁੰਦਾ ਸੀ ਬਲਦਾਂ ਮਗਰ ਪਾਉਣ ਵਾਲਾ।
ਅੱਛਾ ਜੀ।
ਹਾਂਜੀ।
ਇਹ ਸਾਰੇ ਸੰਦ ਪੈਂਦੇ ਬਲਦਾਂ ਮਗਰ ਈ?
ਇਹ ਸਾਰੇ ਬਲਦਾਂ ਵਾਲੇ ਸੰਦ ਹੀ ਆ ਸਾਰੇ।
ਇਹ ਸਾਰੇ ਪਏ ਆ?
ਹਾਂਜੀ, ਹਾਂਜੀ, ਸਾਰੇ ਪਏ
ਪਿਆ ਜੀ। ਆਹ ਚੁੰਝੂ ਹਲ।
ਆਹ ਚੁੰਝੂ hall ਆ।
ਇਹ ਉਲਟਾਵਾਂ ਹਲ ਜੀ। ਆਹ ਸਿੱਧਾ ਲੱਕੜ ਦਾ ਹਲ ਸੀ।
ਆਹ panjali.
ਇਹ panjali ਹੈ ਜੀ।
ਬਲਦਾਂ ਦੇ ਗਲ 'ਚ ਪੈਂਦੀ।
ਠੀਕ ਹੈ, ਨਾਲ ਕੁਝ ਤੁਸੀਂ ਆਹ suhaga? ਇਹ suhaga ਹੈ ਜੀ। ਤੇ ਇਹ ਤੁਸੀਂ ਨਾਲ ਰੱਖੇ ਹੋਏ ਆ ਜਿਹੜੇ ਹੈਗੇ ਆ ਹੱਥ?
ਸਾਡੇ ਪੁਰਾਣੇ ਜਦੋਂ ਅਸੀਂ ਕਣਕ ਵੱਢਦੇ ਸੀਗੇ, ਉਦੋਂ ਗੱਡਿਆਂ ਤੇ ਲੱਦਦੇ ਜਾਂ ਮੰਡਲੀਆਂ ਪੱਟਦੇ ਸੀ। ਇਹਨੂੰ ਤਾਂ ਢੀਂਗਾ ਕਹਿੰਦੇ ਸੀ, ਇਹਦੇ ਨਾਲ ਮੰਡਲੀ ਪੱਟੀ ਦੀ ਸੀ, ਲਾਈ ਦੀ ਸੀ।
ਅੱਛਾ ਜੀ।
ਇਹ ਵੱਟਾਂ ਪਾਉਂਦੇ ਸੀ ਜਿੰਦਰੀ। ਇਹਨੂੰ ਬਘਿਆੜ ਵੀ ਕਹਿ ਦਿੰਦੇ ਸੀਗੇ, ਜਿਵੇਂ ਗੱਡਿਆਂ ਦੇ ਲਾਂਗਾ ਲੱਦਦੇ ਸੀਗੇ ਐਂ ਥੱਲਿਓਂ ਚੱਕ ਕੇ, ਤੇ ਨਰਮਾ ਵੀ ਲੱਦਿਆ ਜਾਂਦਾ ਸੀ ਇਹਦੇ ਨਾਲ। ਆਹ ਸਲੰਗਾ, ਇਹਦੇ ਨਾਲ ਛੋਲੇ ਕੁੱਟਦੇ ਹੁੰਦੇ ਸੀਗੇ। ਇਹ ਤੰਗਲੀ ਐ, ਇਹ ਤੂੜੀ ਵਾਲੀ, ਇਹਦੇ ਨਾਲ ਤੂੜੀ ਤਾੜੀ ਪਾਈ ਦੀ ਸੀ।
ਤੁਹਾਨੂੰ ਲੱਗਦਾ ਵੀ ਇਹ ਸਮਾਂ ਕਦੀ ਵਾਪਸ ਆ ਜਾਊਗਾ ਜਾਂ ਫਿਰ ਹੁਣ ਇਹ ਸੁਪਨੇ 'ਚ ਹੀ ਰਹਿਣਗੀਆਂ ਚੀਜ਼ਾਂ, ਤੁਹਾਡੇ ਵਰਗਿਆਂ ਦੇ ਮੋਢਿਆਂ ਤੇ ਲੋਕ ਦੇਖਣਗੇ?
ਨਹੀਂ, ਮੇਰੇ ਹਿਸਾਬ ਨਾਲ ਤਾਂ ਹੁਣ ਇਹ ਬਸ ਸੁਪਨਿਆਂ 'ਚ ਹੀ ਰਹਿਣਗੀਆਂ, ਵਾਪਸ ਤਾਂ ਨਹੀਂ ਆਉਂਦਾ ਨਾ, ਹੁਣ ਵਾਲਿਆਂ ਤੋਂ ਵਗਣਾ ਹੀ ਆ ਇਹ, ਮੁੰਡਿਆਂ ਤੋਂ। ਜਿਨ੍ਹਾਂ ਨੇ ਟਰੈਕਟਰ ਵਾਹ ਲਏ, ਉਹਨੂੰ ਤਾਂ ਮੁਸ਼ਕਲ ਹੈ ਵਾਹੁਣਾ।
ਫਰਕ ਕੀ ਸਮਝਦੇ ਹੋ ਉਹ ਸਮੇਂ ਦੇ ਵਿੱਚ ਤੇ ਅੱਜ ਦੇ ਸਮੇਂ ਦੇ ਵਿੱਚ ਫਰਕ ਕੀ ਰਹਿ ਗਿਆ? ਖੇਤੀ ਨੇ ਤਰੱਕੀ ਕੀਤੀ, ਖੇਤੀਬਾੜੀ ਦੀ ਤਰੱਕੀ ਹੋਈ ਆ, ਕਿਸਾਨ ਤਰੱਕੀ ਕਰ ਗਿਆ, ਜਾਂ ਫਿਰ ਆਪਣੇ ਕਹਿ ਲਈਏ ਵੀ ਆਪਣੇ ਪੈਰ ਤੇ ਆਪ ਕੁਹਾੜਾ ਮਾਰ ਲਿਆ? ਕੁਝ ਲੋਕ ਤਾਂ ਇਦਾਂ ਵੀ ਕਹਿੰਦੇ ਆ।
ਨਹੀਂ, ਨਹੀਂ, ਕੁਹਾੜਾ ਤਾਂ ਨਹੀਂ ਵੱਜਿਆਗਾ, ਤਰੱਕੀ ਤਾਂ ਇਹਦੇ ਨਾਲ ਵੀ ਸੀਗੀ ਤੇ ਤਰੱਕੀ ਹੁਣ ਵੀ ਹੈਗੀ ਆ। ਖੈਰ, ਤਰੱਕੀ ਇਹਦੇ ਨਾਲ ਵੀ ਸੀਗੀ ਪਹਿਲਾਂ। ਪਹਿਲਾਂ ਇਹਦੇ ਨਾਲ ਤਰੱਕੀ ਹੋਈ ਹੈ ਤਾਂ ਫੇਰ ਹੀ ਹੁਣ ਹੋਈ ਹੈ।
ਇਹ ਬਲਦ ਬਣਾਏ ਤੁਸੀਂ, ਬਲਦਾਂ ਦੀ ਕਿਹੜੀ ਜਿਹੜੀ ਨਸਲ ਇੱਥੇ ਚੱਲਦੀ ਸੀ ਬਹੁਤੀ, ਕਿੱਦਾਂ ਦੇ ਹੁੰਦੇ ਸੀ ਬਲਦ, ਕੁਝ ਜਾਣਕਾਰੀ ਦਿਓ ਉਹਦੇ ਬਾਰੇ।
ਇਹ ਦੇਸੀ ਬਲਦ ਹੀ ਹੁੰਦੇ ਸਾਡੇ, ਦੇਸੀ ਗਾਵਾਂ ਦੇ। ਪਹਿਲਾਂ ਤਾਂ ਆਪਦੇ ਘਰ ਦੇ ਵਹਿੜ ਕੇ ਹੁੰਦੇ ਸੀ, ਗਾਵਾਂ ਰੱਖੀਆਂ ਹੁੰਦੀਆਂ ਸੀ ਦੇਸੀ, ਆਪਦੇ ਘਰ ਦੇ ਵਹਿੜ ਕੇ ਪਾਲ ਕੇ ਬਣਾਉਂਦੇ ਸੀ ਬਲਦ, ਹਾਲੀ ਕੱਢ ਕੇ ਉਹਨਾਂ ਨੂੰ। ਇਹ ਅਮਰੀਕੀ ਮਰੂਕੀ ਇਹ ਤਾਂ ਬਾਅਦ ਚ ਆਏ ਆ, ਪਹਿਲਾਂ ਤਾਂ ਦੇਸੀ ਹੁੰਦੇ ਸੀ ਸਾਡੇ ਆਪਦੇ।
ਅੱਛਾ ਜੀ।
ਹਾਂਜੀ।
ਤੇ ਦੇਸੀ ਬਲਦਾਂ ਨਾਲ ਕੰਮ ਕਰਦੇ ਸੀ ਤੁਸੀਂ। ਤੇ ਕਹਿੰਦੇ ਸੀ ਵੀ ਬਲਦਾਂ ਨੂੰ ਜਦੋਂ ਆਪ ਉਹਨਾਂ ਨੂੰ ਛੋਲੇ ਖਵਾਣੇ, ਆਪ ਵੀ ਵਿੱਚੋਂ ਹੀ ਖਾ ਲੈਂਦੇ ਸੀ, ਪਿਆਰ ਬੜਾ ਹੁੰਦਾ ਸੀ ਜਾਨਵਰਾਂ ਨਾਲ।
ਉਹ ਤਾਂ ਫਿਰ ਜਾਨਵਰਾਂ ਨਾਲ ਪਿਆਰ ਹੁੰਦਾ ਹੀ, ਵਿੱਚੋਂ ਮੁੱਠਾਂ ਭਰ ਕੇ ਬੱਕਲੀਆਂ ਰਹਿੰਦੇ ਸੀ, ਆਪ ਵੀ ਖਾਈ ਜਾਂਦੇ ਸੀ ਵਿੱਚ। ਜਦੋਂ ਬਲਦਾਂ ਨੂੰ ਰਲਾਉਂਦੇ ਸੀਗੇ, ਉਦੋਂ ਆਪ ਵੀ ਵਿੱਚੋਂ ਛਕ ਜਾਂਦੇ ਸੀਗੇ।
ਤੁਸੀਂ ਇਹ ਸਾਰਾ ਆਪ ਖੇਤੀ ਕੀਤੀ ਹੈ ਹੱਥਾਂ ਦੇ ਨਾਲ?
ਖੇਤੀ ਕੀਤੀ ਮੈਂ ਥੋੜ੍ਹੀ ਬਹੁਤੀ, ਬਾਹਲੀ ਤਾਂ ਨਹੀਂ ਕੀਤੀ। ਮੈਂ ਤਾਂ ਥੋੜ੍ਹੀ ਕੀਤੀ, ਇਹਨਾਂ ਨੇ ਸਾਡੇ ਬਜ਼ੁਰਗਾਂ ਨੇ ਬਾਹਲੀ ਕੀਤੀ ਆ।
ਕਹਿੰਦੇ ਅਸੀਂ ਤਾਂ ਚਲੋ ਨਹੀਂ ਉਹ ਚੀਜ਼ਾਂ ਦੇਖੀਆਂ, ਸੁਹਾਗੇ ਤੇ ਬਹਿ ਕੇ ਝਾਟੀ ਲੈਂਦੇ ਸੀ ਬੱਚੇ?
ਹਾਂ, ਲੈਂਦੇ ਸੀ। ਮੈਂ ਆਪ ਬਹਿੰਦਾ ਰਿਹਾ ਸਾਡੇ ਬਜ਼ੁਰਗ ਦੇ ਮਗਰ, ਐਂ ਲੱਤਾਂ ਚੌੜੀਆਂ ਕਰ ਲੈਂਦੇ ਸੀ, ਵਿਚਾਲੇ ਬਹਿ ਜਾਈਦੇ ਸੀ ਉਹਨਾਂ ਦੇ। ਰੋਟੀ ਰਾਟੀ ਲੈ ਕੇ ਜਾਣੀ ਜਾਂ ਚਾਹ ਲੈ ਕੇ ਜਾਣੀ ਜਦੋਂ, ਉਦੋਂ ਵਿਚਾਲੇ ਬਹਿ ਜਾਈਦਾ ਸੀ ਨਾ।
ਤੁਹਾਨੂੰ ਲੱਗਦਾ ਵੀ ਨਵੀਂ ਤਕਨੀਕ ਦੇ ਆਉਣ ਨਾਲ ਰਫ਼ਤਾਰ ਤਾਂ ਵੱਧ ਗਈ ਜ਼ਿੰਦਗੀ ਦੀ, ਪਰ ਇਹ ਜਿਹੜੇ ਆਨੰਦ ਸੀ ਜ਼ਿੰਦਗੀ ਦੇ, ਉਹ ਖਤਮ ਹੋ ਗਏ?
ਉਹ ਤਾਂ ਖਤਮ ਹੋ ਗਏ ਜੀ, ਆਨੰਦ ਜਿਹੜੇ ਇਹ ਸੀਗੇ।
ਹੁਣ ਬੱਚੇ ਖੇਤਾਂ ਜਾਂਦੇ ਨਹੀਂ, ਜੇ ਚੱਲ ਜਾਣ ਤਾਂ ਮਸ਼ੀਨਰੀ ਤੇ ਬਿਠਾ ਨਹੀਂ ਸਕਦੇ ਉਦਾਂ।
ਨਾ, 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 ਨਾ। ਮਸ਼ੀਨਰੀ ਨੁਕਸਾਨ ਬਥੇਰਾ ਖਾਂਦੇ ਆ ਨਾ।
ਕੁਛ ਇਹਦੇ ਹਿੱਸੇ ਦੱਸੋ, ਗੱਡੇ ਦੇ ਹਿੱਸੇ ਕਿੱਦਾਂ ਦੇ ਹੁੰਦੇ ਸੀ, ਕੀ ਇਹਨਾਂ ਨੂੰ ਕਹਿੰਦੇ ਸੀ, ਇਹ ਜਿਹੜੀ ਸਾਰੀ ਚੀਜ਼ਾਂ ਬਣਾਈਆਂ ਹੋਈਆਂ ਤੁਸੀਂ?
ਹਾਂਜੀ, ਹਾਂਜੀ। ਇਹ ਲੱਕੜ ਦੇ ਪਹੀਏ ਹੁੰਦੇ ਸੀ ਇਹਨਾਂ ਦੇ ਉਦੋਂ ਜੀ।
ਚੱਕੇ ਲੱਕੜ ਦੇ ਹੁੰਦੇ ਸੀ?
ਹਾਂ, ਲੱਕੜ ਦੇ ਹੁੰਦੇ ਸੀ।
ਇਹਨਾਂ ਦੇ ਉੱਤੇ ਇੱਕ ਪੱਤੀ ਹੁੰਦੀ ਸੀ ਲੱਗੀ?
ਨਹੀਂ, ਪੱਤੀ ਨਹੀਂ ਹੁੰਦੀ ਸੀਗੀ।
ਇਹਨਾਂ ਤੇ ਨਹੀਂ ਹੁੰਦੀ
ਅੱਛਾ। ਇਹ ਪਹਿਲਾਂ ਊਂ ਲੱਕੜ ਦੇ ਹੀ ਹੁੰਦੇ ਸੀਗੇ।
ਅੱਛਾ ਜੀ।
ਹਾਂਜੀ, ਇਹਨੂੰ ਪਿੰਜਣੀ ਕਹਿੰਦੇ ਹੁੰਦੇ ਸੀਗੇ।
ਇਹਨੂੰ ਜਿਹੜਾ ਸਾਈਡ ਤੇ ਬੰਨ੍ਹ ਕੇ ਰੱਖਦਾ ਸੀ।
ਹਾਂਜੀ, ਹਾਂਜੀ, ਇਹਨੂੰ ਪਿੰਜਣੀ ਕਹਿੰਦੇ ਹੁੰਦੇ ਸੀਗੇ ਇਹਨੂੰ। ਇਹ ਵਿੱਢ ਆ ਗਿਆ।
ਇਹ ਵਿੱਢ ਆ ਗਿਆ ਜੀ।
ਹਾਂਜੀ, ਹਾਂਜੀ।
ਠੀਕ ਹੈ।
ਇਹ ਆਹ ਜੂਲਾ ਆ ਗਿਆ ਅੱਗੇ।
ਇਹ ਜੂਲਾ ਹੁੰਦਾ ਸੀ।
ਹਾਂਜੀ, ਹਾਂਜੀ। ਇਹ ਥੋੜ ਆ ਗਿਆ ਅੱਗੇ।
ਥੋੜ?
ਹਾਂਜੀ, ਥੋੜ।
ਜਿਹਨੂੰ ਹੁਣ ਆਪਾਂ ਸਟੈਂਡ ਕਹਿ ਦਈਏ।
ਹਾਂਜੀ, ਹਾਂਜੀ, ਇਹਨੂੰ ਸਟੈਂਡ ਕਹਿੰਦੇ, ਇਹ ਥੋੜ ਰੱਖਦੇ ਜੀ। ਆਹ ਥੱਲੜੇ ਪਾਸੇ ਆ ਇੱਕ ਦੇ, ਉਹ ਵੇ। ਇਹ ਡਹੀਆਂ ਹੁੰਦੀਆਂ ਸੀਗੀਆਂ ਇਹਦੀਆਂ।
ਡਹੀਆਂ?
ਹਾਂਜੀ। ਅੱਛਾ ਜੀ। ਜਦੋਂ ਉੱਚਾ ਖੜ੍ਹਾ ਕਰਨਾ ਹੁੰਦਾ ਸੀ ਲਾਂਗੇ ਦਾ, ਉਦੋਂ ਇਹ ਡਹੀਆਂ ਲੱਗ ਜਾਂਦੀਆਂ ਸੀ ਥੱਲੇ ਦੀਆਂ।
ਅੱਛਾ।
ਹਾਂਜੀ।
ਜਾਂ ਹੁਣ ਕਹਿ ਲਈਏ ਵੀ ਜਿੱਦਾਂ ਜੈਕ ਲਾ ਦਿੰਦੇ ਹੁਣ।
ਹਾਂ, ਜੈਕ ਲਾ ਦਿੰਦੇ ਨਾ ਜਿਵੇਂ ਹੁਣ, ਉਵੇਂ ਇਹ ਡਹੀਆਂ ਹੁੰਦੀਆਂ ਸੀ ਇਹਦੀਆਂ ਥੱਲੇ।
ਤੁਸੀਂ ਬਲਦਾਂ ਤੇ ਵੀ ਆ ਬੜੀਆਂ ਮਾਲਾਂ ਮੂਲਾਂ ਪਾਈਆਂ ਹੋਈਆਂ, ਸ਼ਿੰਗਾਰ।
ਇਹ ਬਲਦਾਂ ਦੇ ਉਦੋਂ ਪਾਉਂਦੇ ਸੀਗੇ ਘੁੰਗਰੂ ਘੰਗਰੂ ਲੋਕ।
ਜਿੱਦਾਂ ਅੱਜ ਟਰੈਕਟਰਾਂ ਨੂੰ ਸ਼ਿੰਗਾਰਨ ਦਾ ਮੁੰਡਿਆਂ ਨੂੰ ਸ਼ੌਂਕ ਆ, ਉਦੋਂ ਵੀ ਸ਼ਿੰਗਾਰ ਕੇ
ਬਲਦਾਂ ਨੂੰ ਪੂਰਾ ਘੁੰਗਾਰਾਂ ਪਾਈਆਂ ਹੁੰਦੀਆਂ ਸੀ ਇਹਨਾਂ ਦੇ, ਘੁੰਗਰੂ ਪਾਏ ਹੁੰਦੇ ਸੀਗੇ ਮੋਟੇ ਮੋਟੇ।